ਹੋ Nirpakh Post, ਮੈਂ ਦਾਰਾ ਕਬੱਡੀ। ਅਸੀਂ ਪਹੁੰਚੇ ਹਾਂ ਜੀ ਡੇਹਲੋਂ ਨੇੜਲੇ ਪਿੰਡ ਲਹਿਰਾ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਫ੍ਰੀ ਮੈਡੀਕਲ ਕੈਂਪ ਆ ਜਿਹੜਾ ਉਹ ਲਗਵਾਇਆ ਜਾ ਰਿਹਾ। ਸਰਪੰਚ ਗੁਰਜੀਤ ਸਿੰਘ ਲਹਿਰਾ, NRI ਵੀਰ, ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਇੱਥੇ ਕੈਂਪ ਲਗਵਾਇਆ ਜਾ ਰਿਹਾ, ਉਸ ਵਿੱਚ ਵੱਖ-ਵੱਖ ਬਿਮਾਰੀਆਂ ਦੇ ਬਹੁਤ ਹੀ ਮਾਹਰ ਡਾਕਟਰ ਨੇ ਜਿਹੜੇ ਉਹ ਪਹੁੰਚੇ ਹਨ ਤੇ ਇਸ ਕੈਂਪ ਦੇ ਵਿੱਚ ਪਹੁੰਚੇ ਹਨ ਹਲਕਾ ਗਿੱਲ ਦੇ ਸਾਬਕਾ ਵਿਧਾਇਕ ਦਰਸ਼ਨ ਸਿੰਘ ਜੀ ਸ਼ਿਵਾਲਿਕ। ਆਪਾਂ ਉਹਨਾਂ ਨਾਲ ਇਸ ਕੈਂਪ ਸੰਬੰਧੀ ਗੱਲ ਕਰਾਂਗੇ ਤੇ ਜਿਹੜੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਉਹਨਾਂ ਬਾਰੇ ਵੀ ਗੱਲ ਕਰਾਂਗੇ।
ਇਸ ਕੈਂਪ ਦੇ ਵਿੱਚ ਵੱਖ-ਵੱਖ ਰੋਗਾਂ ਦੇ ਮਾਹਰ ਜਿਹੜੇ ਆ ਫੋਰਟਿਸ ਜਿਹੜਾ ਹੈਗਾ ਹਸਪੀਟਲ ਆ, ਉੱਥੋਂ ਆਏ ਨੇ। ਸੋ ਇਹ ਤੋਂ ਬਗੈਰ ਵੀ ਸਰਪੰਚ ਸਾਹਿਬ ਇਸ ਤਰ੍ਹਾਂ ਦੇ ਜਿਹੜੇ ਕਾਰਜ ਕਰਦੇ ਰਹਿੰਦੇ ਨੇ। ਸੋ ਸਾਡੀ ਸਰਕਾਰ ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਡੇਹਲੋਂ ਜਿਹੜਾ ਹੈਗਾ ਕਸਬਾ, ਉਹਦੇ ਵਿੱਚ ਬਾਦਲ ਸਾਹਿਬ ਵੱਲੋਂ ਹਸਪੀਟਲ ਬਣਾਇਆ ਗਿਆ ਸੀਗਾ, ਕਿਉਂਕਿ ਇੱਥੇ ਦੀ ਬਹੁਤ ਲੋੜ ਸੀਗੀ। ਸੋ ਮੈਂ ਇਸ ਮੌਕੇ 'ਤੇ ਤਾਂ ਨਗਰ ਵਾਸੀਆਂ ਨੂੰ ਵਧਾਈ ਦਿੰਦਾ ਵਾਂ ਤੇ ਧੰਨਵਾਦ ਕਰਦਾ ਵਾਂ ਸਰਪੰਚ ਸਾਹਿਬ ਦਾ ਤਾਂ ਇਹਨਾਂ ਦੀ ਪੰਚਾਇਤ ਦਾ, ਜਿਨ੍ਹਾਂ ਨੇ ਇਹ ਬਹੁਤ ਵਧੀਆ ਉਪਰਾਲਾ ਕਰਕੇ ਲੋਕਾਂ ਦੇ ਭਲੇ ਵਾਸਤੇ ਇਹ ਕੈਂਪ ਲਾਇਆ ਹੋਇਆ।
ਠੀਕ ਹੈ ਜੀ। ਸ਼ਿਵਾਲਿਕ ਸਾਹਿਬ, ਜਿਵੇਂ ਕਿ ਲੋਕ ਸਭਾ ਦੀਆਂ ਇਲੈਕਸ਼ਨ ਆ ਰਹੀ ਆ, ਜਿਹੜਾ ਸਿਆਸੀ ਮਾਹੌਲ ਆ ਪੂਰਾ ਗਰਮਾਇਆ ਹੋਇਆ, ਅਕਾਲੀ ਦਲ ਵੱਲੋਂ ਲੁਧਿਆਣੇ ਦੇ ਵਿੱਚ ਕਿਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ ਜੀ?
ਦੇਖੋ ਜੀ, ਇਹ ਜਿਹੜਾ ਟਿਕਟਾਂ ਵਾਲਾ ਮਸਲਾ, ਇਹ ਤਾਂ ਹਾਈ ਕਮਾਂਡ ਨੇ ਕਰਨਾ ਹੁੰਦਾ। ਹਾਈ ਕਮਾਂਡ ਕਰੂਗੀ ਫੈਸਲਾ, ਜੋ ਵੀ ਫੈਸਲਾ ਹੋਊਗਾ ਉਹ ਸਾਨੂੰ ਸਿਰ ਮੱਥੇ 'ਤੇ।
ਠੀਕ ਹੈ ਜੀ, ਠੀਕ ਹੈ ਜੀ। ਕਿਵੇਂ ਲੱਗਦਾ ਤੁਹਾਨੂੰ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਜਿਹੜਾ ਪਹਿਲਾਂ ਵਾਲੀ ਆਪਣੀ ਲੀਹਾਂ 'ਤੇ ਆ ਜਾਊਗਾ ਜੀ?
ਲੀਹਾਂ 'ਤੇ ਅਕਾਲੀ ਦਲ ਇੱਕ ਪਾਰਟੀ ਹੈ ਜਿਹਨੇ ਪੰਜਾਬ ਦੇ ਵਿੱਚ 5 ਵਾਰ ਸਰਕਾਰ ਬਣਾਈ ਹੈਗੀ ਆ, ਬਾਕੀ ਤਾਂ ਆਉਂਦੇ ਜਾਂਦੇ ਹੀ ਆ।
ਕਿਉਂਕਿ ਦਿਨੋਂ ਦਿਨ ਅਸੀਂ ਦੇਖਿਆ ਵੀ ਕਾਂਗਰਸ ਦੇ ਵੱਡੇ ਵੱਡੇ ਲੀਡਰ ਨੇ ਜਿਹੜੇ ਭਾਜਪਾ ਦੇ ਵਿੱਚ ਜਾ ਰਹੇ ਨੇ, ਪਰ ਅਕਾਲੀ ਦਲ ਦਾ ਭਾਜਪਾ ਦੇ ਨਾਲ ਜਿਹੜਾ ਗਠਬੰਧਨ ਨਹੀਂ ਹੋ ਚੁੱਕਿਆ।
ਨਹੀਂ ਜੀ, ਉਹ ਤਾਂ ਗਠਬੰਧਨ ਤਾਂ ਕਰਨਾ ਹੀ ਨਹੀਂ। ਉਹ ਤਾਂ ਅਸੀਂ ਇਸ ਗੱਲ 'ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਰਿਣੀ ਹਾਂ ਅਸੀਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਵਧੀਆ ਸਟੈਂਡ ਲਿਆ ਵਾ। ਅੱਗੇ ਵੀ ਤਾਂ ਅਕਾਲੀ ਦਲ ਇਕੱਲੇ ਸਰਕਾਰ ਬਣਾਉਂਦਾ ਹੁੰਦਾ ਸੀ।
ਠੀਕ ਹੈ। ਬਸਪਾ ਦਾ ਵੀ ਤੁਹਾਡੇ ਨਾਲੋਂ ਨਾਤਾ ਟੁੱਟ ਚੁੱਕਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਵੱਖ-ਵੱਖ ਸਮਿਆਂ ਦੇ ਵਿੱਚ ਪਾਰਟੀਆਂ ਦਾ ਗੱਠਜੋੜ ਹੁੰਦਾ ਵਾ, ਟੁੱਟਦਾ ਰਹਿੰਦਾ ਵਾ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰ ਫੈਸਲਾ ਲਿਆ ਵਾ ਕਿ ਉਹ ਇਕੱਲੀ ਹੀ ਲੜਾਈ ਲੜੂਗੀ ਜਿਹੜੀ ਚੋਣ ਦੀ।
ਗਿੱਲ ਹਲਕੇ ਨੂੰ ਕਿਵੇਂ ਦੇਖਦੇ ਹੋ? ਤੁਹਾਡੀ ਵੀ ਸਰਕਾਰ ਸੀ, ਤੁਸੀਂ ਜਿਹੜੇ ਗਿੱਲ ਪਿੰਡ ਦੇ ਬਹੁਤ ਵੱਡੇ ਵਿਕਾਸ ਕਰਾਏ ਨੇ, ਹੁਣ ਕਿਵੇਂ ਦੇਖਦੇ ਹੋ ਤੁਸੀਂ?
ਇਹ ਤਾਂ ਲੋਕ ਦੇਖ ਰਹੇ ਨੇ ਜੀ, ਅਸੀਂ ਤਾਂ ਕਰਨ ਵਾਲੇ ਸੀਗੇ। ਅਸੀਂ ਤਾਂ ਜਿਵੇਂ ਹੁਣ ਅੱਜ ਇੱਥੇ ਆਏ ਹਾਂ ਡੇਹਲੋਂ ਦੇ ਵਿੱਚ, ਸਾਨੂੰ ਇਲਾਕਾ ਨਿਵਾਸੀਆਂ ਨੇ ਹੁਕਮ ਕੀਤਾ ਸੀਗਾ ਅਤੇ 4.5 ਕਰੋੜ 5 ਕਰੋੜ ਦੀ ਲਾਗਤ ਨਾਲ ਹਸਪੀਟਲ ਬਣਾਇਆ ਗਿਆ ਸੀ ਅਤੇ ਇਸ ਤਰ੍ਹਾਂ ਦੇ ਵੱਖ-ਵੱਖ ਨਗਰਾਂ ਦੇ ਵਿੱਚ ਕਾਰਜ ਕੀਤੇ ਨੇ। 1200-1300 ਕਰੋੜ ਰੁਪਈਆ ਖਰਚ ਕੀਤਾ ਗਿੱਲ ਹਲਕੇ 'ਚ।
ਲੇਕਿਨ ਉਹ ਤੋਂ ਬਾਅਦ ਹੁਣ ਬਿਆਨਾਂ ਵਾਲੀ ਸਰਕਾਰ ਹੈਗੀ ਹੈ, ਚਾਹੇ ਪਹਿਲੀ ਸੀ ਜਾਂ ਹੁਣ ਵਾਲੇ ਨੇ, ਬਿਆਨ ਇਹਨਾਂ ਦੇ ਜਿੰਨੇ ਮਰਜ਼ੀ ਸੁਣ ਲਓ, ਕੰਮ ਤਾਂ ਕੋਈ ਹੋਇਆ ਨਹੀਂ।
ਪਿਛਲੇ ਦਿਨੀ ਕਾਂਗਰਸ ਦੇ ਵਿੱਚ ਜਦੋਂ ਰਵਨੀਤ ਬਿੱਟੂ ਸੀ ਸਨ, ਪਿੰਡ ਭੀੜ ਦੇ ਵਿੱਚ ਉਹਨਾਂ ਨੇ ਕੈਮਰੇ ਲਾਉਣ ਦੀ ਸ਼ੁਰੂਆਤ ਕੀਤੀ ਸੀ, ਪਰ ਉਹ ਕੈਮਰੇ ਅਜੇ ਤੱਕ ਨਹੀਂ ਲੱਗੇ। ਉਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਛੋਟੇ ਮਸਲੇ ਹੈਗੇ ਆ, ਕੈਮਰੇ ਲਾਉਣੇ ਨਾ ਲਾਉਣੇ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਕੰਮ ਤਾਂ ਉਹ ਹੁੰਦੇ ਆ ਜਿਹੜੇ ਲੋਕਾਂ ਦੇ ਭਲੇ ਦੇ ਕੰਮ ਹੋਣ, ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਵੀ ਸਾਡੇ ਇਲਾਕੇ ਦੇ ਵਿੱਚ ਆਹ ਕੰਮ ਹੋਇਆ। ਕੰਮ ਹੋਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ। ਆਹ ਜਿਹੜਾ ਖੁਸ਼ਕ ਬੰਦਰਗਾਹ ਬਣਾਈ ਗਈ ਆ, ਕਿਸਾਨਾਂ ਵੀਰਾਂ ਨੂੰ ਕਰੋੜਾਂ ਰੁਪਈਆ ਮਿਲਿਆ ਵਾ ਉਹ ਜਦੋਂ ਬਣਿਆ ਵਾ। ਸੋ ਇਹ ਹੋਸਪਿਟਲ ਬਣਿਆ ਵਾ, ਲੋਕਾਂ ਨੂੰ ਫਾਇਦਾ ਹੋਇਆ ਵਾ। ਇਹ ਹੁੰਦੇ ਆ ਕੰਮ ਜਿਹੜੇ ਕੀਤੇ ਹੋਣ। ਤੁਸੀਂ ਕਿਸੇ ਨਗਰ ਦੇ ਵਿੱਚ ਜਾਓ, ਕਿਸੇ ਇਲਾਕੇ ਵਿੱਚ ਜਾਓ, ਸੋ ਤੁਹਾਡੇ ਕੋਲੇ ਉਸ ਇਲਾਕੇ ਦਾ ਤੁਹਾਨੂੰ ਜਵਾਬ ਚਾਹੀਦਾ ਵਾ ਤੁਹਾਡਾ ਵੀ ਤੁਸੀਂ ਉੱਥੇ ਕੀ ਕੀਤਾ ਵਾ। ਹੁਣ ਪਿੰਡ ਵਿੱਚ ਵੀ ਆ ਸਾਡੇ ਮੌਕੇ ਦੀਆਂ ਗਰੰਟਾਂ, ਮੇਰੇ ਮੌਕੇ ਦੀਆਂ ਦੇਖ ਲਓ ਅਤੇ ਹੁਣ ਆਈਆਂ ਹੁਣ ਵੀ ਦੇਖ ਲਓ, ਹਰ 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 ਕੰਮ ਦੇਖ ਲਓ। ਹੁਣ ਤਾਂ ਗੱਲਾਂ ਬਾਤਾਂ ਵਾਲਾ ਬਦਲਾਅ ਹੈਗਾ, ਲੋਕਾਂ ਨੂੰ ਪਤਾ ਵਾ।
2 ਮਹੀਨੇ ਹੋ ਗਏ ਕਿਸਾਨਾਂ ਨੂੰ ਸੰਭੂ ਬਾਰਡਰ 'ਤੇ ਬੈਠਿਆਂ ਨੂੰ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਹੁਣ ਕਿਸਾਨਾਂ ਨੇ ਜੋ ਉਹਨਾਂ ਦੀਆਂ ਡਿਮਾਂਡਾਂ ਹੈਗੀਆਂ, ਇਹ ਸਰਕਾਰਾਂ ਦੀ ਨਲਾਇਕੀ ਹੁੰਦੀ ਹੈ ਜਦੋਂ ਧਰਨੇ ਲੱਗਦੇ ਆ, ਕਮਜ਼ੋਰੀ ਹੁੰਦੀ ਆ। ਜਿਹੜੀ ਵੀ ਸਰਕਾਰ ਆ ਉਹਦੀ ਡਿਊਟੀ ਬਣਦੀ ਆ, ਉਹਦਾ ਧਰਮ ਆ ਵੀ ਉਹ ਆਪਦੇ ਇਲਾਕੇ ਦੇ ਕਿਸਾਨਾਂ ਦਾ, ਆਪਦੀ ਸਟੇਟ ਦੇ ਕਿਸਾਨਾਂ ਦਾ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਮੰਨੇ ਉਹਨਾਂ ਨੂੰ।
ਅੱਜ 31 ਮਾਰਚ ਨੂੰ ਅਸੀਂ ਆਪਣੇ ਨਗਰ ਵਿਖੇ ਸਾਰੀ ਸੰਗਤ ਦੇ ਸਹਿਯੋਗ ਨਾਲ, ਡਾਕਟਰ ਸਾਹਿਬਾਨ ਦੇ ਸਹਿਯੋਗ ਨਾਲ, ਫੋਰਟਿਸ ਹਸਪੀਟਲ ਦੇ ਸਹਿਯੋਗ ਨਾਲ ਇੱਕ ਬਹੁਤ ਵੱਡਾ ਕੈਂਪ, ਮੈਡੀਕਲ ਕੈਂਪ ਆਪਣੇ ਨਗਰ ਵਿੱਚ ਲਾਇਆ ਹੈ, ਜਿਹਦੇ ਵਿੱਚ ਫੋਰਟਿਸ ਹਸਪੀਟਲ ਦੇ ਚੋਟੀ ਦੇ ਡਾਕਟਰ ਵੈਭਵ ਟੰਡਨ ਜੀ, ਜੋ ਦਿਮਾਗ ਦੇ ਪ੍ਰਸਿੱਧ ਡਾਕਟਰ ਨੇ ਅਤੇ ਨਸਾਂ ਦੇ ਡਾਕਟਰ ਨੇ, ਸਪੈਸ਼ਲਿਸਟ ਨੇ, ਉਹ ਪਹੁੰਚੇ ਨੇ। ਡਾਕਟਰ ਨੀਲ ਸਿੰਗਲਾ ਜੀ, ਜੋ ਪੇਟ ਦੇ ਗੈਸਟਰੋ ਦੇ ਟੌਪ ਦੇ ਸਪੈਸ਼ਲਿਸਟ ਡਾਕਟਰ ਨੇ, ਅਤੇ ਡਾਕਟਰ ਖਿਆਤੀ ਸਿੰਗਲਾ ਜੀ, ਜੋ ਚਮੜੀ ਦੇ ਰੋਗਾਂ ਦੇ ਮਾਹਰ ਨੇ, ਉਹ ਸਾਡੇ ਵਿੱਚ ਪਹੁੰਚੇ ਨੇ ਅਤੇ ਸੰਗਤਾਂ ਨੂੰ, ਮਰੀਜ਼ਾਂ ਨੂੰ ਦੇਖ ਰਹੇ ਹਨ ਅਤੇ ਉਹਨਾਂ ਦੀ ਜਿਹੜੀ ਟਰੀਟਮੈਂਟ ਆ ਉਹ ਕਰ ਰਹੇ ਹਨ, ਉਹਨਾਂ ਦੇ ਟੈਸਟ ਕਰ ਰਹੇ ਹਨ ਅਤੇ ਉਹਨਾਂ ਨੂੰ ਜੋ ਵੀ ਤਕਲੀਫ ਹੈ ਜਾਂ ਜੋ ਚੀਜ਼ ਉਹਨਾਂ ਨੂੰ ਚਾਹੀਦੀ ਹੈ ਉਹਨਾਂ ਦੀਆਂ ਦਵਾਈਆਂ ਦੇ ਰਹੇ ਹਨ। ਸੋ ਬਹੁਤ ਵੱਡਾ ਨਗਰ ਦਾ ਸਹਿਯੋਗ ਹੈ, ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ। ਇਹ ਜਿਹੜੇ ਫੋਰਟਿਸ ਦੇ ਡਾਕਟਰ ਨੇ, ਕਿਉਂਕਿ ਇਹਨਾਂ ਲਈ ਇਹਨਾਂ ਤੱਕ ਪਹੁੰਚ ਕਰਨੀ ਬੜੀ ਔਖੀ ਆ, ਗਰੀਬ ਆਦਮੀ ਜੋ ਨਹੀਂ ਅਫੋਰਡ ਕਰ ਸਕਦੇ ਉਹਨਾਂ ਨੂੰ ਇਹਨਾਂ ਕੋਲ ਪਹੁੰਚਣਾ ਜਾਣਾ ਬੜਾ ਔਖਾ ਲੱਗਦਾ ਹੈ। ਇਸ ਕਰਕੇ ਅਸੀਂ ਇਹ ਸੋਚਿਆ ਵੀ ਜਿਹੜੇ ਡਾਕਟਰ ਨੇ ਇਹਨਾਂ ਨੂੰ ਪਿੰਡ ਵਿੱਚ ਹੀ ਲਿਆਂਦਾ ਜਾਵੇ, ਤਾਂ ਕਿ ਜਿਹੜੀ ਸਿਹਤ ਹੈ ਹਰੇਕ ਦੀ ਤੰਦਰੁਸਤੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਤੰਦਰੁਸਤ ਹੋਵਾਂਗੇ ਤਾਂ ਹੀ ਸਮਾਜ ਦਾ ਕੁਛ ਸੰਵਾਰ ਸਕਾਂਗੇ, ਤਾਂ ਹੀ ਆਪਣੇ ਘਰ ਦਾ ਕੁਛ ਸੰਵਾਰ ਸਕਾਂਗੇ, ਤਾਂ ਹੀ ਸਮਾਜ ਦੇ ਵਿੱਚ ਵਧੀਆ ਤਰ੍ਹਾਂ ਵਿਚਰ ਸਕਾਂਗੇ। ਜਦੋਂ ਆਪਣੀ ਸਿਹਤ ਹੀ ਠੀਕ ਨਹੀਂ ਹੈ ਤਾਂ ਆਪਾਂ ਕਿਸੇ ਦਾ ਕੀ ਸੰਵਾਰਾਂਗੇ। ਸੋ ਇਸ ਕਰਕੇ ਅਸੀਂ ਜਿਹੜੀ ਸਿਹਤ ਦੀ ਤੰਦਰੁਸਤੀ ਲਈ ਇਹ ਸਾਰੇ ਡਾਕਟਰ ਲਿਆਂਦੇ ਨੇ, ਸਾਰੀਆਂ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਦੇਣੀਆਂ ਹਨ, ਦੇ ਰਹੇ ਹਾਂ ਅਤੇ ਜਿਹੜੇ ਉਹਨਾਂ ਦੇ ਟੈਸਟ ਨੇ, ਹੈਪੇਟਾਈਟਸ ਜਾਂ ਹੋਰ ਵੀ ਜਿਹੜੇ ਟੈਸਟ ਆ, ਉਹ ਵੀ ਬਿਲਕੁਲ ਫ੍ਰੀ ਕੀਤੇ ਜਾਂਦੇ ਨੇ, ਕਰੇ ਜਾਂਦੇ ਨੇ ਅਤੇ ਆਪਣੀ ਜਿਹੜੀ ECG ਹੈ, ਉਹ ਵੀ ਫ੍ਰੀ ਹੁੰਦੀ ਹੈ ਔਰ ਬੜਾ ਲੋਕ ਲਾਹਾ ਲੈ ਰਹੇ ਹਨ। ਪਰਮਾਤਮਾ ਕਿਰਪਾ ਕਰੇ, ਅਗਲੇ ਸਾਲ ਫਿਰ ਇਸ ਤਰ੍ਹਾਂ ਦਾ ਜਿਹੜਾ ਕੈਂਪ ਅਸੀਂ ਪਹਿਲਾਂ ਵੀ ਲਾਉਂਦੇ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਾਉਂਦੇ ਰਹਾਂਗੇ, ਤਾਂ ਕਿ ਜਿਹੜਾ ਆਪਣੇ ਸੰਗਤ ਇਹ ਤੋਂ ਲਾਭ ਉਠਾ ਸਕੇ ਅਤੇ ਆਪਣੀ ਜਿਹੜੀ ਸਿਹਤ ਆ ਉਹਨੂੰ ਤੰਦਰੁਸਤ ਬਣਾਈ ਰੱਖੇ।